ਸਰ, ਜੇ ਦੇਖਿਆ ਜਾਵੇ ਤਾਂ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਕ੍ਰਾਈਮ ਜਿਹੜਾ ਕਾਫੀ ਜ਼ਿਆਦਾ ਵੱਧ ਗਿਆ ਤੇ ਤੁਹਾਡੇ ਪਰਿਵਾਰ ਦੇ ਵਿੱਚ ਵੀ ਇਹੋ ਜਿਹੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੋਗੇ ਸਰ ਤੇ ਹਾਦਸਾ ਕਿਵੇਂ ਹੋਇਆ ਜੀ?
ਸਰ, ਵਾਰਦਾਤ ਤਾਂ ਦੇਖੋ ਚਾਹੇ ਮੇਰੇ ਨਾਲ ਹੋਈ ਚਾਹੇ ਕਿਸੇ ਹੋਰ ਨਾਲ ਹੋਈ, ਵਾਰਦਾਤ ਤਾਂ ਵਾਰਦਾਤ ਹੀ ਹੈ। ਨੁਕਸਾਨ ਹਰ ਬੰਦੇ ਦਾ ਹੋਵੇ ਜਿਹਦਾ ਮਰਜ਼ੀ, ਦੁੱਖ ਤਾਂ ਲੱਗਦਾ ਹੀ ਆ ਸਰ। ਲੋਕੀ ਕਿਰਸ ਕੇ ਜੋੜ ਜੋੜ ਕੇ ਕੋਈ ਨਾ ਕੋਈ ਚੀਜ਼ ਘਰ ਦੀ ਬਣਾਉਂਦੇ ਆ ਅਤੇ ਲੁੱਟ ਖੋਹ ਵਾਲੇ ਇੱਕ ਮਿੰਟ ਲਗਾਉਂਦੇ ਆ ਅਤੇ ਖੋਹ ਕੇ ਚਲੇ ਜਾਂਦੇ ਆ, ਭੁਗਤਣਾ ਘਰ ਵਾਲਿਆਂ ਨੂੰ ਪੈ ਜਾਂਦਾ ਸਰ। ਸਵੇਰ ਤੋਂ ਲੈ ਕੇ ਸ਼ਾਮ ਤੱਕ ਆਮ ਨਾਗਰਿਕ ਦਿਨ ਰਾਤ ਇੱਕ ਕਰਕੇ ਪੈਸੇ ਕਮਾਉਂਦਾ, ਚਲੋ ਘਰ ਦੀ ਕੋਈ ਚੀਜ਼ ਜੋੜਦਾ ਜਾਂ ਘਰ ਨੂੰ ਕੁਛ ਲੈ ਕੇ ਦਿੰਦਾ। ਇਹ ਨਸ਼ੇੜੀ ਕੁਛ ਬੰਦੇ ਇੱਦਾਂ ਦੇ ਹੈਗੇ, ਇਹਨਾਂ ਨੂੰ ਇੰਨੀ ਸਮਝ ਨਹੀਂ ਹੈਗੀ ਯਾਰ, ਕਿਸੇ ਦਾ ਘਰ ਵਸੇ ਵਸਾਏ ਨੂੰ ਤੁਸੀਂ ਇੱਦਾਂ ਖਰਾਬ ਕਰਕੇ ਚਲੇ ਜਾਂਦੇ ਹੋ, ਨੁਕਸਾਨ ਕਰਕੇ ਚਲੇ ਜਾਂਦੇ ਹੋ, ਤੁਹਾਨੂੰ ਕੀ ਮਿਲਦਾ? ਮੈਂ ਆਪਣੇ ਉੱਤੇ ਨਹੀਂ ਲੈ ਰਿਹਾ, ਮੈਂ ਸਾਰੇ ਲੋਕਾਂ 'ਤੇ ਲੈ ਰਿਹਾ ਜਿਹੜੇ ਮੇਰੇ ਜਾਣਕਾਰ ਵੀ ਆ। ਮੈਂ ਪਾਰਟੀ ਲਈ ਆਪਣੇ ਇੰਨਾ ਕੁਛ ਕੰਮ ਕੀਤਾ, ਲੋਕਾਂ ਲਈ ਵੀ ਕੰਮ ਕੀਤਾ, ਅਠਾਰਾਂ ਉੱਨੀ ਸਾਲ ਲੋਕਾਂ ਦੀ ਸੇਵਾ ਵੀ ਮੈਂ ਕੀਤੀ। ਦੁੱਖ ਤਾਂ ਹੁੰਦਾ ਹੀ ਹੈਗਾ ਕਿ ਚਲੋ ਆਪਾਂ ਲੋਕਾਂ ਦਾ ਸੁਣੀਦਾ ਸੀ ਦੁੱਖ ਹੁੰਦਾ ਸੀ, ਹੁਣ ਆਪਣਾ ਵੀ ਦੇਖ ਲਿਆ, ਸਾਡੇ ਉੱਤੇ ਵੀ ਆਇਆ, ਸਾਨੂੰ ਹੋਰ ਵੀ ਜ਼ਿਆਦਾ ਦੁੱਖ ਹੈਗਾ। ਫਿਰ ਆਪਾਂ ਸੋਚੀਦਾ ਦੇਖੋ ਵੀ ਲੋਕ ਕਿੰਨੇ ਦੁਖੀ ਹੁੰਦੇ ਹੋਗੇ ਜਿਨ੍ਹਾਂ ਦੀ ਇੰਨੀ ਵਾਰਦਾਤਾਂ ਹੋਈਆਂ, ਇੱਦਾਂ ਹੋਣਾ ਨਹੀਂ ਚਾਹੀਦਾ। ਪ੍ਰਸ਼ਾਸਨ ਵੱਲੋਂ ਨੋ ਡਾਊਟ ਕਿ ਥੋੜ੍ਹਾ ਆ ਇਸ ਟਾਈਮ 'ਚ ਬਹੁਤ ਵਾਰਦਾਤਾਂ ਵੱਧ ਗਈਆਂ ਹੈਗੀਆਂ, ਜੰਗਲ ਰਾਜ ਹੀ ਹੋ ਗਿਆ ਹੈਗਾ। ਨਾ ਨਕੇਲੀ ਕਿਸੇ ਲਈ ਆਉਂਦਾ ਬੰਦਾ ਪਕੜ ਹੁੰਦਾ, ਜ਼ਮਾਨਤਾਂ ਕਰਾਉਂਦਾ, ਫਿਰ ਦੂਜੀ ਚੋਰੀ ਕਰ ਲੈਂਦਾ, ਫਿਰ ਜ਼ਮਾਨਤਾਂ ਕਰਾਉਂਦਾ, ਇਹੀ ਕੰਮ ਚੱਲਦਾ ਰਹਿੰਦਾ ਹੈਗਾ। ਇੱਥੇ ਤਾਂ ਨਕੇਲ ਕੱਸਣੀ ਚਾਹੀਦੀ ਹੈ, ਲਾਅ ਥੋੜ੍ਹਾ ਸਖਤ ਹੋਣਾ ਚਾਹੀਦਾ। ਮੈਂ ਤਾਂ ਹੱਥ ਜੋੜ ਕੇ ਬੇਨਤੀ ਇਹੀ ਕਰਦਾ ਲੋਕਾਂ ਨੂੰ ਕਿ ਸਾਰੇ ਇਕੱਠੇ ਮਿਲਣ, ਇਹਨਾਂ ਦੀ ਵਾਰਦਾਤਾਂ ਨੂੰ ਰੋਕਣ ਲਈ ਜਿੰਨੇ ਵਧੀਆ ਤੋਂ ਵਧੀਆ ਯਤਨ ਹੋ ਸਕਦੇ ਆ ਉਹ ਕਰਨੇ ਚਾਹੀਦੇ ਆ ਲੋਕਾਂ ਨੂੰ। ਹੁਣ ਜੋ ਮੇਰਾ ਨੁਕਸਾਨ ਹੋ ਗਿਆ, ਦੇਖੋ ਮਾਂ ਮੈਂ
ਸਰ ਸਰ ਕਿ- ਕਿੱਥੇ ਹੋਈ ਵਾਰਦਾਤ ਤੁਹਾਡੇ ਧਰਮ ਪਤਨੀ ਨਾਲ ਜਿਹੜਾ ਲੁੱਟ ਖੋਹ ਦੀ ਵਾਰਦਾਤ ਵਾਪਰੀ?
ਜਿਹੜੀ ਲੁੱਟ ਖੋਹ ਦੀ ਵਾਰਦਾਤ ਇੱਥੇ ਆਪਣੇ ਉੱਪਲ ਹੋਸਪਿਟਲ ਤੋਂ ਉਰੇ ਆਉਂਦੇ ਪਏ ਸੀਗੇ ਮਾਊਂਟ ਐਵਨਿਊ ਆਪਣੇ ਘਰ ਵੱਲ, ਪਿੱਛੋਂ ਦੋ ਬੰਦੇ ਆਏ ਮੋਟਰਸਾਈਕਲ 'ਤੇ ਅਤੇ ਉਹਨਾਂ ਨੇ ਸਕੂਟਰ ਹਿੱਟ ਕੀਤਾ, ਮੈਡਮ ਦੇ ਗਲੇ ਵਿੱਚ ਕੁਛ ਨਾ ਉਹਨਾਂ ਨੇ ਹਿੱਟ ਕਰ ਹਿੱਟ ਹਿੱਟ ਕੀਤਾ, ਚਾਹੇ ਰੋਡ ਨਾਲ ਹਿੱਟ ਕੀਤਾ, ਚਲੋ ਬਚਾਅ ਹੋ ਗਿਆ, ਪਰ ਚੈਨ ਖਿੱਚ ਕੇ ਨਾਲ ਹੀ ਮੋਟਰਸਾਈਕਲ 'ਤੇ ਫਰਾਰ ਹੋ ਗਏ। ਇਹ ਰਹੀਮਪੁਰ ਵੱਲ ਵਾਲੀ ਰੋਡ 'ਤੇ ਨਿਕਲ ਗਏ ਸਰ, ਪਤਾ ਨਹੀਂ ਲੱਗਾ ਔਰ ਪੂਰੀ ਸਪੀਡ ਦੇ ਨਾਲ ਉੱਥੋਂ ਦੀ ਨਿਕਲ ਕੇ ਘਟਨਾ ਨੂੰ ਅੰਜਾਮ ਦੇ ਦਿੱਤਾ ਸਰ।
ਅ, ਮੈਡਮ ਅ, ਪ- ਪੈਦਲ ਸੀ ਜਾਂ ਕਿਸੇ ਵਹੀਕਲ ਤੇ ਸਰ?
ਐਕਟਿਵਾ 'ਤੇ ਸੀਗੇ ਮੈਡਮ, ਥੋੜ੍ਹਾ ਸਮਾਨ ਲੈਣਾ ਸੀ ਘਰ ਦਾ, ਇੱਕ ਬੱਚਾ ਦਾ ਬੈਗ ਵਗੈਰਾ ਥੋੜ੍ਹਾ ਜਿਹਾ ਸੀਗਾ, ਉਹ ਲੈਣ ਗਏ ਸੀਗੇ ਔਰ ਰਸਤੇ 'ਚ ਆਉਂਦੇ ਹੋਏ ਸੀਗੇ ਅਤੇ ਇਹ ਵਾਰਦਾਤ ਹੋਈ ਹੈ। ਪ੍ਰਸ਼ਾਸਨ ਵੱਲੋਂ ਕੱਲ੍ਹ ਐਸ ਐਸ ਐਚ ਓ ਸਾਹਿਬ ਵੀ ਆਏ ਸੀਗੇ ਅਤੇ ਪੁਰੀਰਾ ਚੌਂਕੀ ਤੋਂ ਵੀ ਫੋਨ ਆਇਆ, ਉਹ ਆਪਣੀ ਕਾਰਵਾਈ 'ਤੇ ਲੱਗੇ ਹੋਏ ਆ।
ਜੇ ਕਿਸਮਤ ਹੋਈ ਤਾਂ ਮਿਲ ਜਾਊਗਾ ਸਮਾਨ, ਪਰ ਫਿਰ ਵੀ ਆਪਾਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਹੈ, ਜਿਹੜੇ ਗੁਨੇਗਾਰ ਆ ਉਹ ਜ਼ਰੂਰ ਪਕੜੇ ਹੋਣ, ਪਕੜੇ ਜਾਣ, ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਜ਼ਾ, ਵਧੀਆ ਸਜ਼ਾ ਦਵਾਈ ਜਾਵੇ, ਅਕਲ ਸਿਖਾਈ ਜਾਵੇ ਉਹਨਾਂ ਨੂੰ ਕਿ ਯਾਰ ਇਹ ਮੁੜ ਕੇ ਕਿਸੇ ਬੰਦੇ ਨਾਲ ਨਾ ਕਰੋ। ਬਹੁਤ ਟੈਨਸ਼ਨਾਂ ਪੈਂਦੀਆਂ। ਹੁਣ ਦੇਖੋ, ਕੰਮਕਾਜ ਵੀ ਛੱਡ ਕੇ ਆਪਾਂ ਘਰ ਬੈਠੇ ਹਾਂ। ਨਹੀਂ, ਮਤਲਬ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ। ਇੱਕ ਤਾਂ ਨੁਕਸਾਨ ਹੋ ਗਿਆ, ਉਲਟਾ ਸਾਡੇ ਕੰਮਕਾਜ 'ਚ ਵੀ ਬਹੁਤ ਨੁਕਸਾਨ ਹੁੰਦਾ ਆਉਣ ਵਾਲੇ ਟਾਈਮ 'ਚ। ਸੋ ਮੇ- ਮੇਰੀ ਸਰਕਾਰ ਵੱਲੋਂ ਇਹੀ ਬੇਨਤੀ ਹੈ ਕਿ ਇਹਨੂੰ ਇਹ 'ਤੇ ਨਕੇਲ ਪਾਈ ਜਾਵੇ। ਤਾਂ ਇਸ ਤੋਂ ਜ਼ਿਆਦਾ ਮੈਂ ਕੀ ਕਹਿ ਸਕਦਾ? ਕੁਛ ਨਹੀਂ ਕਹਿ ਸਕਦਾ। ਨੁਕਸਾਨ ਨੁਕਸਾਨ ਹੀ ਹੈ ਜੀ, ਨੁਕਸਾਨ ਨੁਕਸਾਨ ਹੀ ਹੈ।
ਸਰ, ਜੇ ਗੱਲ ਕਰੀਏ ਇੱਕ ਆਦਮੀ ਜੋ ਅ, ਘਰ ਤੋਂ ਸਵੇਰੇ ਇੱਕ ਆਪਣੇ ਕਾਰੋਬਾਰ ਲਈ ਜਾਂ ਕੰਮ 'ਤੇ ਜਾਂ ਕਿਤੇ ਹੋਰ ਜਗ੍ਹਾ ਅਮ, ਚਲਾ ਜਾਂਦਾ ਅਤੇ ਲੇਡੀਜ਼ ਪਰਸਨ ਵੱਲੋਂ ਕੋਈ ਨਾ ਕੋਈ ਕਿਸੇ ਚੀਜ਼ ਨੂੰ ਲੈ ਕੇ ਜਾਂ ਬਾਜ਼ਾਰ ਜਾਣਾ ਪੈਂਦਾ, ਕੁਛ ਸਮਾਨ ਦੀ ਖਰੀਦੋ ਫਰੋਖਤ ਵੀ ਕਰਨੀ ਹੁੰਦੀ ਆ, ਕੋਈ ਆਪਣੇ ਹੋਰ ਅ, ਸ- ਕੰਮਕਾਰ ਸੰਬੰਧੀ ਬਾਜ਼ਾਰ 'ਚ ਜਾਣਾ ਪੈਂਦਾ, ਅਤੇ ਕਿਵੇਂ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਕਿੱਥੋਂ ਤੱਕ ਬੇਖੌਫ ਹੋ ਕੇ ਬੈਠਾ? ਇਹਨਾਂ ਵਾਰਦਾਤਾਂ ਨੂੰ ਲਗਾਤਾਰ ਜਿਹੜੀਆਂ ਵਾਰਦਾਤਾਂ ਵੱਧ ਰਹੀਆਂ ਨੇ ਅਤੇ ਕਿਵੇਂ ਰੋਕੀਆਂ ਜਾ ਸਕਦੀਆਂ?
ਸਰ, ਕੀ ਕਹਿ ਸਕਦੇ ਹਾਂ, ਇਹ ਜਿਹੜਾ ਨਸ਼ੇੜੀ ਵਾਲਾ ਗਰੁੱਪ ਹੈਗਾ, ਇਹ ਗਲੀਆਂ 'ਚ ਲੁਕੇ ਛੁਪੇ ਰਹਿੰਦੇ ਆ, ਦੇਖਦੇ ਆ ਕਿਹੜੀ ਲੇਡੀ ਨੇ ਗਹਿਣੇ ਪਾਏ ਆ, ਕਿਹੜੀ ਲੇਡੀ ਨੇ ਪਰਸ ਠੀਕ ਤਰ੍ਹਾਂ ਨਹੀਂ ਪਕੜਿਆ ਹੋਇਆ, ਕਿਹੜੀ ਲੜ ਲੇਡੀ ਇਕੱਲੀ ਜਾ ਰਹੀ ਹੈ। ਮਤਲਬ ਕਿ ਜ਼ਿਆਦਾ ਇਹਨਾਂ ਦਾ ਨਿਸ਼ਾਨਾ ਇੱਕ ਲੇਡੀਜ਼ ਵੱਲ ਹੁੰਦਾ, ਕਿਉਂਕਿ ਲੇਡੀਜ਼ ਉਹਨਾਂ ਨੂੰ ਵੀ ਪਤਾ ਕਿ ਚਲੋ ਕਿਸੇ ਹੱਦ ਤੱਕ ਆ ਕੇ ਬੇਬਸ ਹੋ ਜਾਂਦੀ ਆ, ਨਾ ਉਹ ਨੱਠ ਪਾਂ ਪਾਉਂਦੀਆਂ ਇਹਨਾਂ ਦੇ ਮਗਰ ਨਾ ਕੁਛ ਹੈ, ਉਹ ਉੱਤੇ ਵਾਰਦਾਤ ਕਰਦੇ ਆ। ਜਾਂ ਤਾਂ ਲੇਡੀਜ਼ ਨੇ ਗੋਲਡ ਚੈਨ ਪਾਈ ਹੁੰਦੀ, ਚਾਹੇ ਅੰਦਰ ਪਾਈ ਹੁੰਦੀ, ਉਹਨਾਂ ਨੂੰ ਹਲਕਾ ਜਿਹਾ ਲੱਗਣਾ ਚਾਹੀਦਾ ਗੋਲਡ ਚੈਨ ਪਾਈ ਹੈ ਜੀ, ਖੋਹ ਲਓ ਬਸ, ਕਿਸੇ ਤਰੀਕੇ ਨਾਲ ਵੀ ਖੋਹ ਲਓ। ਇਹ ਝੁੰਡ ਵੀ ਹੁੰਦਾ, ਦੋ ਮੋਟਰਸਾਈਕਲ ਵੀ ਹੋ ਸਕਦੇ ਆ, ਇੱਕ ਵੀ ਹੋ ਸਕਦਾ, ਕੁਛ ਵੀ ਹੋ ਸਕਦਾ। ਪੁਲਿਸ ਨੂੰ ਚਾਹੀਦਾ ਹੈਗਾ ਕਿ ਜਿਹੜੇ ਤਾਂ ਮੈਕਸੀਮਮ ਜਿੰਨੇ ਸਕੂਟਰ ਮੋਟਰਸਾਈਕਲ ਹੈਗੇ ਆ ਸਰ, ਤੁਸੀਂ ਦੇਖੋਗੇ ਜਿਹੜੇ ਯੂਥ ਵਗੈਰਾ ਹੈਗੇ ਜਾਂ ਉਹਨਾਂ ਦੇ ਨੰਬਰ ਹੈ ਨਹੀਂ ਮੋਟਰਸਾਈਕਲਾਂ 'ਤੇ। ਇੱਕ ਮੈਂ ਧਿਆਨ 'ਚ ਵੀ ਪਿੱਛੇ ਲਿਆ ਸੀਗਾ, ਹੁਣ ਮੈਂ ਦਿਮਾਗ 'ਚ ਨਹੀਂ, ਪਲਸਰ ਹੈਗਾ ਕੁਛ, ਇੱਕ ਪਲਸਰ ਬਹੁਤ ਸ਼ਹਿਰ 'ਚ ਘੁੰਮਦਾ ਹੈਗਾ ਬਿਨਾਂ ਨੰਬਰ ਪਲੇਟ ਤੋਂ। ਇੱਕ ਦੋ ਕੁ ਯਾਮਾ ਘੁੰਮਦੇ ਆ ਪੁਰਾਣੇ ਮਾਡਲ ਦੇ, ਉਹਨਾਂ ਦੀਆਂ ਜਿਹੜੀਆਂ ਨੰਬਰ ਪਲੇਟਸ ਆ ਬੜੀਆਂ ਛੋਟੀਆਂ ਜਿਹੀਆਂ ਹੈਗੀਆਂ। ਉਹ ਤੁਸੀਂ ਜਦੋਂ ਮਰਜ਼ੀ ਦੇਖ ਲਓ, ਉਹਨਾਂ ਦੀ ਸਪੀਡ ਕਿੰਨੀ ਤੇਜ਼ ਹੁੰਦੀ ਆ, ਉਹ ਇਹਦਾ ਝੁੰਡ ਵਾਂਗ ਨਿਕਲਦੇ ਆ। ਉਹ ਕਿਉਂ ਨਹੀਂ ਨਖੇ ਨਖੇਦ ਪਾਉਂਦੇ ਇਹ ਚੀਜ਼ਾਂ ਵਿੱਚ? ਮੈਨੂੰ ਸਮਝ ਨਹੀਂ ਆਉਂਦਾ ਹੈਗਾ।
ਸੋ ਦੋਸਤੋ, ਇਹ ਸਨ ਗਗਨ ਬੱਤਰਾ ਜੀ, ਜਿਨ੍ਹਾਂ ਦੀ ਧਰਮ ਪਤਨੀ ਨਾਲ ਲੁੱਟ ਲੁੱਟ ਖੋਹ ਦੀ ਵਾਰਦਾਤ ਵਾਪਰੀ ਹੈ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਸੰਬੰਧੀ ਧਿਆਨ ਦੇ ਕੇ ਵੱਧ ਤੋਂ ਵੱਧ ਸਖਤੀ ਨਾਲ ਕਾਰਵਾਈ ਕਰਨੀ ਚਾਹੀਦੀ ਹੈ। ਜੇ ਗੱਲ ਕਰੀਏ ਇੱਕ ਆਦਮੀ ਘਰੋਂ ਕੰਮ ਲਈ ਜਾਂਦਾ, ਉਸ ਦੇ ਪਿੱਛੋਂ ਉਸ ਦਾ ਜੋ ਪਰਿਵਾਰ ਘਰ 'ਚ ਰਹਿੰਦਾ, ਉਸ ਨੂੰ ਵੀ ਕਿਸੇ ਨਾ ਕਿਸੇ ਅ, ਤਰੀਕੇ ਨਾਲ ਬਾਜ਼ਾਰ ਜਾਣਾ ਪੈਂਦਾ, ਕੋਈ ਕੰਮ ਪੈ ਜਾਂਦਾ। ਮਗਰੋਂ ਜਾਂ ਤਾਂ ਉਸ ਲੇਡੀਜ਼ ਨੂੰ ਲੁੱਟ ਖੋਹ ਦਾ ਸ਼ਿਕਾਰ ਬਣਾਇਆ ਜਾਂਦਾ, ਨਹੀਂ ਤਾਂ ਜੇ ਘਰ ਇਕੱਲਾ ਤਾਂ ਘਰ ਦੇ ਵਿੱਚ ਚੋਰਾਂ ਵੱਲੋਂ ਅੰਦਰ ਵੜ ਕੇ ਤਾਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਸੋ ਪੁਲਿਸ ਨੂੰ ਇਸ ਸੰਬੰਧੀ ਜ਼ੋਰਦਾਰ ਤਰੀਕੇ ਨਾਲ ਅ, ਚੋਰਾਂ ਨੂੰ ਫੜ ਕੇ ਅਰੈਸਟ ਕਰਕੇ ਉਹਨਾਂ ਨੂੰ ਬਣਦੀ ਸਜ਼ਾ ਦਵਾਈ ਜਾਣੀ ਚਾਹੀਦੀ ਹੈ। ਅਤੇ G B C UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ।